ਹੈਲੋ, ਹਾਂਜੀ, sat Sri akal. ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, PAVNEET BRAR channel ਤੇ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਜੀ, ਅੱਜ ਆਪਾਂ ਗਏ ਸੀਗੇ ਮਾਰਕੀਟ ਤੇ ਕਾਰੀਗਰ ਨੂੰ ਮਟੀਰੀਅਲ ਵਗੈਰਾ ਲੈ ਕੇ ਦੇਣਾ ਸੀ, ਕੁਛ ਘਰ ਵਾਸਤੇ ਵੀ ਸਮਾਨ ਲੈ ਕੇ ਆਉਣਾ ਸੀ ਤੇ ਕਾਫੀ ਕੰਮ ਸੀ, ਥੋੜ੍ਹੇ ਨਿੱਕੇ ਨਿੱਕੇ ਜਿਹੇ ਕੰਮ ਸੀਗੇ। ਲੈਸਸ ਵਗੈਰਾ ਲੈਣੀਆਂ ਸੀ, ਦੁਪੱਟੇ ਰੈਡੀ ਕਰਨੇ ਸੀ ਹਨਾ, ਤੇ ਦੁਪੱਟੇ ਡਾਈ ਕਰਾਉਣੇ ਸੀ। ਆਪਾਂ ਮਾਰਕੀਟ ਦੇ ਸਾਰੇ ਕੰਮ ਕਰ ਲਏ ਨੇ ਤੇ ਕਾਰੀਗਰ ਨੂੰ ਵੀ ਜੋ ਮਟੀਰੀਅਲ ਵਗੈਰਾ ਚਾਹੀਦਾ ਸੀ ਆਪਾਂ ਲੈ ਤਾ ਤੇ ਦੁਪੱਟੇ ਆਪਾਂ ਡਾਈ ਕਰਨੇ ਦਿੱਤੇ ਹੋਏ ਆ। ਤੇ ਉਹਨਾਂ ਟਾਈਮ ਸੋਚਿਆ ਵੀ ਥੋੜ੍ਹਾ ਬਹੁਤਾ ਇੱਥੇ ਕੰਮ ਰਹਿੰਦਾ ਸੀਗਾ ਤੇ ਮੈਂ ਸੋਚਿਆ ਚਲੋ ਮੈਂ ਉਹ ਕਰ ਲਾਂ। ਤੇ ਕਾਕੂ ਨੂੰ ਲਾਇਆ ਸੀ ਕੱਪੜੇ ਪ੍ਰੈਸ ਕਰਨ, ਮੈਂ ਸੋਚਿਆ ਜਲਦੀ ਹੋ ਜਾਊਗਾ ਕੰਮ, ਤੇ ਕਿਉਂਕਿ ਪਾਰਸਲ ਕੱਢਣੇ ਸੀਗੇ ਇਸੇ ਕਰਕੇ, ਤੇ ਕੁਛ ਜ਼ਿਆਦਾ ਕੰਮ ਤਾਂ ਨਹੀਂ ਰਹਿੰਦਾ ਸੀ। ਤੇ ਜਿਵੇਂ ਜੋ ਕੱਚੀਆਂ ਸਿਉਣਾ ਲੱਗੀਆਂ ਹੁੰਦੀਆਂ ਹਨਾ ਤਰਪਾਈ ਵਗੈਰਾ ਲਈ, ਉਹ ਹੀ ਰਹਿੰਦੀਆਂ ਸੀ ਕੱਢਣ ਵਾਲੀਆਂ। ਤੇ ਕੁਛ ਬਸ ਮਾੜਾ ਮੋਟਾ ਜਿਹਾ ਕੰਮ ਸੀਗਾ ਤੇ ਮੈਂ ਸੋਚਿਆ ਚਲੋ ਆਪਾਂ ਉਹਨਾਂ ਟਾਈਮ ਬੈਠੇ ਬੈਠੇ ਉਹ ਕਰ ਲੈਂਦੇ ਹਾਂ। ਤੇ ਕਾਕੂ ਕੱਪੜੇ ਪ੍ਰੈਸ ਕਰ ਰਿਹਾ ਸੀ ਜਲਦੀ ਜਲਦੀ, ਤੇ ਐਂ ਸੀਗਾ ਵੀ ਜਲਦੀ ਜਲਦੀ ਕੰਮ ਹੋ ਜਾਏ ਤਾਂ ਜਲਦੀ ਜਲਦੀ ਘਰ ਜਾਈਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਬੁਰਾ ਹਾਲ ਹੋ ਰਿਹਾ ਸੀ ਗਰਮੀ ਨਾਲ। ਲਓ ਜੀ, ਆਪਾਂ ਨਾਲ ਨਾਲ ਕੰਮ ਕਰ ਰਹੇ ਸੀ, ਨਾਲ ਨਾਲ ਆਪਾਂ ਗੱਲਾਂ ਮਾਰ ਰਹੇ ਸੀ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਸਾਰੇ ਕੰਮ ਕਰ ਲਏ ਨੇ, ਹੁਣ ਦੁਪੱਟੇ ਵਗੈਰਾ ਲੈ ਲਏ, ਆਪਾਂ ਚੱਲ ਪਏ ਸੀ ਘਰ ਵੱਲ। ਐਂ ਲੱਗ ਰਿਹਾ ਸੀ ਹਾਏ ਹਾਏ ਕਿੰਨੀ ਗਰਮੀ, ਬਾਹਰ ਕਿਉਂ ਆਏ। ਤੇ ਪਵਨੀਤ ਆ ਰਹੀ ਹੈ ਦੇਖੋ। ਤੇ ਲਓ ਜੀ, ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ sat Sri akal, ਬਾਏ ਬਾਏ।